ਗੱਲ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਹੁਸ਼ਿਆਰਪੁਰ ਨੂੰ ਇਹ ਮੌਕਾ ਮਿਲਿਆ ਕਿ 21 ਤੇ 22 ਤਰੀਕ ਨੂੰ nagarkirtan ਨੇ ਇੱਥੋਂ ਲੰਘਣਾ ਹੈ। ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ 350ਵੀਂ ਸ਼ਹਾਦਤ ਦੇ ਮੌਕੇ ਤੇ ਇਹ nagarkirtan ਆ ਰਿਹਾ ਸਾਡੇ ਕੋਲ ਸ਼੍ਰੀਨਗਰ ਤੋਂ, ਔਰ 21 ਤਰੀਕ ਨੂੰ ਮੁਕੇਰੀਆਂ ਤੋਂ ਐਂਟਰ ਕਰਕੇ ਦਸੂਹਾ, ਟਾਂਡਾ, ਗੜ੍ਹਦੀਵਾਲ ਹੁੰਦੇ ਹੋਏ ਇੱਥੇ ਹੁਸ਼ਿਆਰਪੁਰ ਆਏਗਾ। ਔਰ ਸਾਡੇ ਸਾਰੇ ਪ੍ਰਸ਼ਾਸਨ ਵੱਲੋਂ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਔਰ ਸਾਰੇ ਮਹਿਕਮੇ, PSPCL, PWD, ਪੰਚਾਇਤੀ ਰਾਜ, ਲੋਕਲ ਬਾਡੀਜ਼, ਸਾਰਿਆਂ ਨੇ ਅੱਜ ਜੁਆਇੰਟ ਤਹਿਕੀਕਾਤ ਕੀਤੀ ਹੈ, ਮੌਕੇ ਦਾ ਜਾਇਜ਼ਾ ਲਿਆ ਹੈ। ਥਾਂ ਥਾਂ ਤੇ ਕਿੱਥੇ ਕਿਹੜੀ ਜਥੇਬੰਦੀ ਨੇ ਆ ਕੇ ਦਰਸ਼ਨ ਕਰਨੇ ਹੈ, ਕਿੱਥੇ ਲੰਗਰ ਲੱਗਣਾ ਹੈ, ਕਿੱਥੇ ਚਾਹ ਪਾਣੀ ਦਾ ਪ੍ਰਬੰਧ ਹੋਣਾ ਹੈ, ਸਾਫ਼ ਸਫਾਈ ਦੀ, ਸੁਰੱਖਿਆ ਦੇ ਅਰੇਂਜਮੈਂਟਸ, ਉਹਦਾ ਸਾਰਿਆਂ ਦਾ ਜੁਆਇੰਟ ਇੰਸਪੈਕਸ਼ਨ ਔਰ ਅੱਗੇ ਦੀ ਪਲੈਨਿੰਗ ਕੀਤੀ ਗਈ ਹੈ।
ਮੈਡਮ, ਇਹ ਜਿਹੜਾ ਮੁਆਇਨਾ ਹੈ ਜਿਹੜਾ ਬੱਸ ਦੇ ਵਿੱਚ ਹੀ ਕਿਉਂ ਕੀਤਾ ਜਾ ਰਿਹਾ ਜੀ?
ਦੇਖੋ, ਤੁਸੀਂ ਦੇਖ ਰਹੇ ਹੋ ਬੱਸ ਸਾਡੀ ਭਰੀ ਹੋਈ ਹੈ, ਕਿਉਂਕਿ ਸਾਡੇ ਸਾਰੇ ਮਹਿਕਮੇ ਅਸੀਂ ਚਾਹੁੰਦੇ ਸੀ ਕਿ ਇਕੱਠੇ ਹੋ ਕੇ ਆਪਸ ਦੇ ਵਿੱਚ ਇਹਨਾਂ ਦਾ ਵੀ ਇਨਪੁਟ ਸਾਨੂੰ ਮਿਲੇ ਔਰ ਅਸੀਂ ਜਿਹੜੀ ਉੱਪਰ ਦੀ ਡਾਇਰੈਕਸ਼ਨ ਸਾਨੂੰ ਆਈ ਹੋਈ ਹੈ, ਟੂਰਿਜ਼ਮ ਵਿਭਾਗ ਵੱਲੋਂ ਜਿਵੇਂ ਦੇ ਅਰੇਂਜਮੈਂਟਸ ਕੀਤੇ ਗਏ ਹੈ, ਮਾਨਯੋਗ ਚੀਫ ਸਕੱਤਰ ਸਾਹਿਬ ਵੱਲੋਂ ਸਾਨੂੰ ਜਿਹੜੀਆਂ ਹਦਾਇਤਾਂ ਆਈਆਂ, DGP ਸਾਹਿਬ ਵੱਲੋਂ ਜਿਹੜੀਆਂ ਹਦਾਇਤਾਂ ਆਈਆਂ, ਉਹ ਸਾਰਿਆਂ ਤੱਕ ਕਮਿਊਨੀਕੇਟ ਹੋ ਸਕਣ। ਤਾਂ ਕਰਕੇ ਸਾਡੇ ਗੜ੍ਹਸ਼ੰਕਰ ਤੋਂ ਲੈ ਕੇ ਮੁਕੇਰੀਆਂ ਤੱਕ ਦੇ ਪੰਜ SDMs, ਉਹਨਾਂ ਦੇ ਤਹਿਸੀਲਦਾਰ ਸਾਹਿਬਾਨ, EO ਸਾਹਿਬਾਨ, BDPO ਸਾਹਿਬਾਨ, ਪੁਲਿਸ ਵੱਲੋਂ ਕੱਲੇ ਕੱਲੇ SHO ਸਾਹਿਬਾਨ ਨੂੰ ਇਹ ਹਦਾਇਤਾਂ ਪਾਸ ਕੀਤੀਆਂ ਗਈਆਂ ਤਾਂ ਕਿ ਸਾਰੇ ਰਲ ਕੇ nagarkirtan ਦਾ ਸਵਾਗਤ ਕਰਨ।
ਮੈਡਮ, ਕਿਸ ਤਰੀਕੇ ਦਾ ਕੋਈ ਉਹਨਾਂ ਦਾ ਸਟੇ ਦਾ ਵੀ ਇੱਥੇ ਹੈਗਾ ਹੁਸ਼ਿਆਰਪੁਰ 'ਚ?
ਹਾਂਜੀ, ਇੱਥੇ ਡੇਰਾ ਰਾਮਪੁਰ ਖੇੜਾ ਦੇ ਵਿੱਚ ਉਹਨਾਂ ਦਾ 21 ਤਰੀਕ ਦਾ ਰਾਤ ਦਾ ਸਟੇ।
ਅੱਛਾ, ਰੂਟ ਕੀ ਰਹੇਗਾ ਮੈਡਮ ਇਹਦਾ ਮੇਨ?
ਰੂਟ ਜਿਵੇਂ ਮੈਂ ਤੁਹਾਨੂੰ ਦੱਸਿਆ ਹੈ ਜੀ, ਮੁਕੇਰੀਆਂ ਮਾਨਸਰ ਤੋਂ ਐਂਟਰ ਕਰਨਗੇ, ਫਿਰ ਭੰਗਾਲਾ ਹੁੰਦੇ ਹੋਏ ਉਹ ਉੱਚੀ ਬੱਸੀ ਹੋ ਕੇ ਦਸੂਹਾ ਆ ਕੇ ਔਰ ਇੱਥੇ ਰਾਮਪੁਰ ਖੇੜਾ ਵਿਸ਼ਰਾਮ ਕਰਨਗੇ ਰਾਤ ਨੂੰ। ਸਵੇਰੇ ਉਹ ਉੱਥੋਂ ਨਿਕਲ ਕੇ ਫਿਰ ਹਰਿਆਣਾ, ਭੁੰਗਾ ਹਰਿਆਣਾ ਹੁੰਦੇ ਹੋਏ ਹੁਸ਼ਿਆਰਪੁਰ ਵਿਖੇ ਆਉਣਗੇ। ਹੁਸ਼ਿਆਰਪੁਰ ਨਲੋਈਆਂ ਚੌਕ ਤੋਂ ਸ਼ਹਿਰ ਵਿੱਚ ਜਾ ਕੇ ਉਸ ਤੋਂ ਬਾਅਦ ਉਹ ਗੜ੍ਹਸ਼ੰਕਰ ਲੰਘ ਕੇ ਸ਼੍ਰੀ ਅਨੰਦਪੁਰ ਸਾਹਿਬ ਪਹੁੰਚਣਗੇ।
ਸੋ ਸਾਡੇ
ਜਿੱਦਾਂ ਕਿ ਤੁਹਾਨੂੰ ਦੱਸਿਆ, ਅਸੀਂ ਸਾਰਾ ਰੂਟ ਔਨ ਗਰਾਊਂਡ ਜਾ ਕੇ ਦੇਖਿਆ ਹੈਗਾ with all the stakeholders, ਜਿੰਨੇ ਵੀ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਆਫਸਰਸ ਹੈਗੇ ਐਂਡ ਜਿਹੜੇ ਬਾਕੀ ਸਟੇਕ ਹੋਲਡਰਸ ਹੈਗੇ ਰਿਲੀਜੀਅਸ ਇੰਸਟੀਟਿਊਸ਼ਨਸ ਦੇ ਐਂਡ ਪਬਲਿਕ ਰਿਪਰੈਜ਼ੈਂਟੇਟਿਵਸ, ਉਹਨਾਂ ਨਾਲ ਵੀ ਅਸੀਂ ਰੈਗੂਲਰ ਇਨ ਟੱਚ ਹੈਗੇ ਆ ਤਾਂ ਕਿ ਸੰਗਤ ਨੂੰ ਕਮ ਤੋਂ ਕਮ ਇਨਕਨਵੀਨੀਅੰਸ ਹੋਏ ਐਂਡ ਵਧੀਆ ਤਰੀਕੇ ਨਾਲ ਉਹ ਦਰਸ਼ਨ ਕਰ ਸਕਣ। ਐਂਡ ਇਹਦੇ ਵਿੱਚ ਟ੍ਰੈਫਿਕ ਅਰੇਂਜਮੈਂਟਸ ਕਾਫੀ ਇੰਪੋਰਟੈਂਟ ਹੋਣੇ ਆ ਤੇ ਅਸੀਂ ਮੌਕੇ ਤੇ ਜਾ ਕੇ ਜਾਇਜ਼ਾ ਲਿਆ ਹੈਗਾ ਕਿ ਕਿੱਥੋਂ ਟ੍ਰੈਫਿਕ ਡਾਇਵਰਜਨਸ ਹੋਣਗੀ ਐਂਡ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਡਿਟੇਲ ਦੇ ਵਿੱਚ ਉਹਦਾ ਇੱਕ ਸਮੀਕਰਨ ਕਰਕੇ, ਪਲਾਨਿੰਗ ਕਰਕੇ ਤੇ ਉਹਨੂੰ ਪਬਲਿਸਾਈਜ਼ ਵੀ ਅਸੀਂ ਐਡਵਾਂਸ ਦੇ ਵਿੱਚ ਕਰ ਦਾਂਗੇ ਤਾਂ ਕਿ ਪਬਲਿਕ ਨੂੰ ਘੱਟ ਤੋਂ ਘੱਟ ਟ੍ਰੈਫਿਕ ਦਾ ਇਨਕਨਵੀਨੀਅੰਸ ਹੋਏ ਐਂਡ ਵੱਧ ਤੋਂ ਵੱਧ ਸੰਗਤ ਦਰਸ਼ਨ ਕਰ ਸਕੇ। ਇਹਦੇ ਨਾਲ ਦੀ ਨਾਲ ਸਿਕਿਉਰਿਟੀ ਅਰੇਂਜਮੈਂਟਸ ਨੂੰ ਲੈਂਦੇ ਹੋਏ ਵੀ ਸਾਡੇ ਇਲੈਬੋਰੇਟ ਸਿਕਿਉਰਿਟੀ ਅਰੇਂਜਮੈਂਟਸ ਹੋਣਗੇ, ਜਿਹਦੇ ਵਿੱਚ ਜੋ ਇਨਪੁਟ ਸਾਨੂੰ ਸਿਕਿਉਰਿਟੀ ਸਿਸਟਰ ਏਜੰਸੀਜ਼ ਤੋਂ, ਇੰਟੈਲੀਜੈਂਸ ਏਜੰਸੀ, ਸਾਡੇ ਲੋਕਲ ਇਨਪੁਟਸ ਹੁੰਦੇ, ਉਹਨਾਂ ਨੂੰ ਵੀ ਮੱਦੇਨਜ਼ਰ ਰੱਖਦੇ ਹੋਏ ਐਂਡ ਜੋ ਉੱਪਰ ਸਾਡੇ ਸੀਨੀਅਰਸ ਮਾਨਯੋਗ DGP ਸਾਹਿਬ ਵੱਲੋਂ ਜਿਹੜੀ ਹਿਦਾਇਤਾਂ ਆਉਂਦੀਆਂ, ਚੀਫ ਸੈਕਟਰੀ ਸਾਹਿਬ ਵੱਲੋਂ ਆਉਣ, ਉਹ ਅਸੀਂ ਇੰਪਲੀਮੈਂਟ ਕਰਾਂਗੇ।
ਅੱਛਾ ਮੈਂ ਸਰ, ਕਿਸੇ ਤਰੀਕੇ ਦੀ ਕੋਈ ਬਾਹਰੋਂ ਫੋਰਸ ਵੀ ਬੁਲਾਈ ਗਈ ਹੈ?
ਜੀ, ਹਾਲ ਕੀ ਘੜੀ ਤੋਂ ਜ਼ਿਲ੍ਹਾ ਪੁਲਿਸ ਹੈਗੀ, ਬਟ ਐਜ਼ ਪਰ ਰਿਕੁਆਇਰਮੈਂਟ ਉਹ ਸਾਨੂੰ ਫੋਰਸ ਦੀ ਕੋਈ ਦਿੱਕਤ ਨਹੀਂ ਆਏਗੀ। We'll get the supplement, ਅਗਰ ਸਾਨੂੰ ਲੋੜ ਹੋਗੀ ਤੇ ਉਹ ਵੀ ਸਾਨੂੰ ਮੁਹੱਈਆ ਹੋ ਜਾਏਗੀ।
ਯਾਨੀ ਕਿ ਅੱਜ ਇਸ ਕਹਿ ਸਕਦੇ ਹਾਂ ਵੀ ਅੱਜ ਟਰਾਇਲ ਕੀਤਾ ਗਿਆ ਹੈ ਜੀ?
ਜੀ ਬਿਲਕੁਲ, ਔਨ ਗਰਾਊਂਡ ਜਾ ਕੇ ਅਸੀਂ ਮੁਆਇਨਾ ਕੀਤਾ, ਇਵੈਲੂਏਟ ਕੀਤਾ ਔਨ ਗਰਾਊਂਡ ਕਿੰਨੀ ਸਾਨੂੰ ਰਿਕੁਆਇਰਮੈਂਟ ਹੈ, ਕਿਹੜੇ ਰਿਸੋਰਸਸ, ਮੈਨ ਪਾਵਰ ਕਿੰਨੀ ਚਾਹੀਦੀ ਹੈ ਤੇ ਲੋਕਾਂ ਦੀ ਕੀ ਇੱਛਾਵਾਂ ਹੈਗੀ, ਤੇ ਅਸੀਂ ਜੋ ਯਾਤਰਾ ਨਿਕਲ ਰਹੀ ਹੈ ਉਹਦੇ ਵੱਧ ਤੋਂ ਵੱਧ ਕਿਵੇਂ ਅਸੀਂ ਬੈਟਰ ਕਰ ਸਕਦੇ ਹਾਂ ਉਹਦੇ ਅਰੇਂਜਮੈਂਟਸ, ਤਾਂ ਕਿ ਲੋਕ ਵੱਧ ਤੋਂ ਵੱਧ ਆ ਕੇ ਇਸ ਦੇ ਵਿੱਚ ਜੋ ਇਹ ਇੰਨਾ ਵੱਡਾ ਉਪਰਾਲਾ ਹੈਗਾ ਐਂਡ ਜੋ ਇੱਕ ਫੈਸਟੀਵਲ ਹੈਗਾ ਗੁਰੂ ਤੇਗ ਬਹਾਦਰ ਜੀ ਦੀ 350 ਸ਼ਹਾਦਤ ਦੇ ਮੌਕੇ ਤੇ, ਉਹਦੇ ਵਿੱਚ ਵੱਧ ਤੋਂ ਵੱਧ ਵੱਧ ਚੜ੍ਹ ਕੇ ਪਾਰਟਿਸਿਪੇਟ ਕਰ ਸਕਣ।
ਸਾਰੇ DSP ਸਾਹਿਬਾਨ, ਸਾਡੇ SDM ਸਾਹਿਬਾਨ, ਤਹਿਸੀਲਦਾਰ ਸਾਹਿਬਾਨ ਔਰ EOs, BDPO ਸਾਹਿਬਾਨ ਦਾ ਵੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮਿਹਨਤ ਤੁਹਾਡੀ ਦਿਖ ਰਹੀ ਹੈ ਕਿ ਤੁਸੀਂ ਕਿਵੇਂ ਸਾਰਿਆਂ ਨਾਲ ਕੋਆਰਡੀਨੇਟ ਕਰਦੇ ਹੋਏ ਅੱਗੇ ਦੀ ਤਿਆਰੀ ਸਾਡੀ ਪੂਰੀ ਹੈ। ਸਾਨੂੰ ਇਹ ਕੌਨਫੀਡੈਂਸ ਹੈ ਕਿ ਅਗਲੇ ਹਫਤੇ ਦੇ ਵਿੱਚ ਜਿਹੜੀ ਕੋਈ ਕਮੀ ਪੇਸ਼ੀ ਰਹਿ ਗਈ ਹੈ, ਉਹ ਵੀ ਅਸੀਂ ਮੁਕੰਮਲ ਕਰਕੇ ਬਹੁਤ ਅੱਛੇ ਤਰੀਕੇ ਨਾਲ, ਸਗੋਂ ਮੈਨੂੰ ਤਾਂ ਲੱਗ ਰਿਹਾ ਹੈ ਕਿ ਹੁਸ਼ਿਆਰਪੁਰ ਵਿਖੇ ਅਸੀਂ ਹੁਣੇ ਗੱਲ ਕਰਦੇ ਸੀ ਕਿ ਸਭ ਤੋਂ ਵੱਡਾ ਰੂਟ ਸਾਡਾ ਬੈਠਣਾ ਹੈ ਔਰ ਸਭ ਤੋਂ ਵਧੀਆ ਹੀ ਅਰੇਂਜਮੈਂਟ ਸਾਡੇ ਹੋਣੇ ਚਾਹੀਦੇ ਹੈ। ਸਾਡੇ nagarkirtan ਦੀ ਜਥੇਬੰਦੀ ਨੂੰ ਲੱਗਣਾ ਚਾਹੀਦਾ ਹੈ ਕਿ ਇੱਥੇ ਅਫਸਰ ਸਾਹਿਬਾਨ ਨੇ, ਸਾਡੇ ਸਾਰੀ ਟੀਮ ਨੇ ਮਿਹਨਤ ਕਰਕੇ ਔਰ ਪੂਰੀ ਸ਼ਰਧਾ ਦੇ ਨਾਲ ਅਰੇਂਜਮੈਂਟਸ ਮੁਕੰਮਲ ਕੀਤੇ। ਤੁਹਾਡਾ ਫੇਰ ਇੱਕ ਵਾਰੀ ਬਹੁਤ ਬਹੁਤ ਧੰਨਵਾਦ ਔਰ ਆਲ the best.
ਠੀਕ ਹੈ, ਵੈਸੇ DC ਸਾਹਿਬ ਨੇ ਉਸ ਦਿਨ ਕਿਹਾ ਸੀਗਾ ਕਿ ਆਪਾਂ ਨਾਲ ਹੀ ਚੱਲਦੇ ਹਾਂ ਤੇ ਬੱਸ ਦੇ ਵਿੱਚ ਹੋ ਕੇ ਬੈਠ ਕੇ ਚੱਲਾਂਗੇ ਨਾਲ, ਤੇ ਇਹ ਜੋ ਵਧੀਆ ਰਿਹਾ ਵੈਸੇ, ਆਪਾਂ ਇੰਜੋਏ ਵੀ ਕੀਤਾ ਤੇ ਨਾਲ ਦੀ ਨਾਲ ਸਾਰਿਆਂ ਨੇ ਕੋਈ ਗੱਲਬਾਤ ਸੀਗੀ, ਇਨਪੁਟ ਸੀਗੇ, ਸਾਰੇ ਆ ਗਏ, ਰੂਟ ਦੇਖ ਲਿਆ, ਔਨ ਗਰਾਊਂਡ ਜਾ ਕੇ ਥੋੜਾ ਫਰਕ ਪੈ ਜਾਂਦਾ ਹੈ ਐਂਡ ਇੱਕ ਦੂਜੇ ਦੇ ਇਨਪੁਟਸ ਹੋ ਜਾਂਦੇ ਹੈ। ਕਈ ਓਵਰਲੈਪਿੰਗ ਸੀਗੇ, ਜਿੱਦਾਂ ਐਡਮਿਨਿਸਟ੍ਰੇਸ਼ਨ ਦੇ ਵਿੱਚ ਵੀ ਸਾਡੇ DSP ਸਾਹਿਬ ਦਾ ਤੁਹਾਡਾ ਚੱਲਦਾ ਹੈ, ਕਿਤੇ ਦੂਜਾ ਹੋ ਜਾਂਦਾ ਹੈ, ਤੇ ਵਧੀਆ ਰਿਹਾ ਐਂਡ we are hopeful, ਜਿੱਦਾਂ DC ਸਾਹਿਬ ਵੀ ਕਹਿ ਰਹੇ ਹੈ ਕਿ ਆਪਾਂ ਸਭ ਤੋਂ ਵਧੀਆ ਹੀ ਕਰਾਵਾਂਗੇ। ਐਂਡ ਸਰ, ਤੁਸੀਂ ਔਨ ਪਹਿਲਾਂ ਹੀ ਦੇਖ ਚੁੱਕੇ ਹੋ ਐਂਡ ਆਲਰੇਡੀ ਤੁਹਾਨੂੰ ਪਤਾ ਵੀ ਸੀਗਾ ਕਿ ਕਿੱਥੇ ਕਿੱਥੇ ਸੰਗਤਾਂ ਨੇ ਰੁਕਣਾ, ਤੁਹਾਡਾ ਤਾਲਮੇਲ ਵੀ ਹੋ ਰੱਖਿਆ ਹੈ, ਜਿੱਥੇ ਤੇ ਲੰਗਰ ਸੇਵਾਵਾਂ ਲੱਗਣੀ ਹੈ ਜਥੇਬੰਦੀਆਂ ਨਾਲ ਵੀ ਹੋ ਰੱਖਿਆ। ਤੇ ਹੁਣ ਜਿਹੜਾ ਆਪਾਂ ਡਿਸਕਸ਼ਨ ਕੀਤਾ ਹੈਗਾ ਉਹਨੂੰ ਇੰਪਲੀਮੈਂਟ ਕਰਾਂਗੇ ਤੇ ਵਧੀਆ ਤਰੀਕੇ ਨਾਲ ਅਰੇਂਜਮੈਂਟਸ ਕਰਕੇ ਤੇ ਜਦੋਂ ਆਣਾ ਹੈ ਸਵਾਗਤ ਵੀ ਕਰਾਂਗੇ ਤੇ ਆਪਣਾ ਇੱਥੋਂ ਸੇਫਟੀ, ਸਿਕਿਉਰਿਟੀ ਐਂਡ ਪੂਰੇ ਪੀਸਫੁਲੀ ਜੋ nagarkirtan ਹੈ ਉਹਨੂੰ ਅਸੀਂ ਪਹੁੰਚਾਵਾਂਗੇ ਅਨੰਦਪੁਰ ਸਾਹਿਬ ਤੱਕ। ਠੀਕ ਹੈ ਜੀ, thank you very much, ਫਿਰ ਮਿਲਦੇ ਹਾਂ ਆਪਾਂ।